ਜਿੱਥੇ ਹਲਕਾ ਜਲਾਲਾਬਾਦ ਔਰ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਵੱਖ-ਵੱਖ ਸੰਸਥਾਵਾਂ ਪਹੁੰਚ ਰਹੀਆਂ ਨੇ, ਉੱਥੇ ਹੀ ਇੱਕ ਸੰਸਥਾ ਐਲਨਾਬਾਦ ਤੋਂ ਪਹੁੰਚੀ ਹੈ। ਇੱਥੇ ਜ਼ਿਲ੍ਹਾ sirsa ਹਰਿਆਣਾ ਤੋਂ ਪਹੁੰਚੇ ਨੇ। ਇਹ ਟੀਮ ਪਹੁੰਚੀ ਹੈ ਜੋ ਇੱਥੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਾਰ ਲੈਣ ਲਈ, ਉਹਨਾਂ ਲਈ ਰਾਹਤ ਸਮੱਗਰੀ ਲੈ ਕੇ ਆਏ ਨੇ। ਗੱਲਬਾਤ ਕਰਾਂਗੇ ਕਿੰਨੀ ਟੀਮ ਆਈ ਹੈ, ਕਿਸ ਤਰ੍ਹਾਂ ਦੀ ਸਮੱਗਰੀ ਲੈ ਕੇ ਆਏ ਨੇ। ਅਸੀਂ ਖੜ੍ਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਵਿਖੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸ਼ੁਭ ਨਾਮ ਪਹਿਲੇ ਦੱਸੋ।
ਬਾਬਾ ਜੱਜ ਸਿੰਘ, ਦਮਦਮੀ ਟਕਸਾਲ, ਜਲਾਲਾਬਾਦ ਸਮੂਹ ਪੁੱਤ ਦੀਆਂ ਟਾਹਲੀਆਂ।
ਜੀ। ਜੀ।
ਇਹ ਸੰਗਤ ਆਈ ਸੀ ਮੇਰੇ ਕੋਲ ਵੀ ਆਪਾਂ ਸਮਾਨ ਵੰਡਣਾ ਉੱਥੇ ਆ ਵੀ ਜਿੱਥੇ ਲੋਕ ਡੁੱਬੇ ਹੋਣ।
ਜੀ। ਜੀ। ਬਿਲਕੁਲ ਜੀ।
ਇਹਨਾਂ ਨੂੰ ਕੱਲ੍ਹ ਫਿਰ ਪਿੰਡਾਂ ਦਾ ਦੌਰਾ ਕਰਾਇਆ ਪਹਿਲਾਂ।
ਜੀ।
ਫਿਰ ਸਾਨੂੰ ਇੱਥੇ ਫਿੱਟ ਲੱਗਾ।
ਜੀ।
ਜਿਹੜਾ ਸਮਾਨ ਲਿਆਏ ਨੇ, ellenabad ਵਾਲੇ ਲਿਆਏ ਨੇ।
ਜੀ।
ਅਸੀਂ ਤਾਂ ਸਿਰਫ ਸਹਿਯੋਗ ਹੀ ਦਿੰਦੇ ਪਏ ਇਹਨਾਂ ਦੇ ਨਾਲ ਲੱਗ ਕੇ।
ਜੀ।
ਜਿਹੜਾ ਵੀ ਸਾਡੇ ਕੋਲ, ਅਸੀਂ ਤਾਂ ਰਹਿਣ ਬਹਿਣ ਸਹਿਣ ਵਾਲਾ, ਅਸੀਂ ਤਾਂ ਪ੍ਰੋਗਰਾਮ ਇਹ ਕਰ ਸਕਦੇ ਵੀ ਇਹਨਾਂ ਦਾ ਆਇਆ ਸੰਗਤ ਦਾ ਲੰਗਰ ਪਾਣੀ ਸਾਰਾ ਕੁਝ ਸੇਵਾ ਕਰ ਸਕਦੇ ਹਾਂ।
ਜੀ। ਜੀ।
ਆਪਣਾ ਗੁਰਦੁਆਰਾ ਟਾਹਲੀ ਸਾਹਿਬ, ਸੰਮੂ ਫੱਤੂ ਦੀਆਂ ਟਾਹਲੀਆਂ, ਗੁਰਦੁਆਰਾ ਦਸਵੀਂ ਪਾਤਸ਼ਾਹੀ, ਦਮਦਮੀ ਟਕਸਾਲ ਵੱਲੋਂ ਸਥਾਨ ਹੈ।
ਜੀ। ਜੀ। ਜੀ।
ਇਹ ਜਿਹੜੇ ਆਏ ਨੇ, ਇਹ ਬਾਬਾ ਦੀਪ ਸਿੰਘ ਗੁਰਦੁਆਰਾ ellenabad, ਤੇ ਇੱਕ ਉੱਥੇ ਬਚਨ ਸਿੰਘ ਵਾਲੀ ਢਾਣੀ ਏ, ਨਾਲ ਸੰਗਤ ਉੱਥੋਂ ਦੀ ਏ।
ਜੀ।
ਉੱਥੇ ਜਿਹੜੀ ellenabad ਕੋਲੇ, ਉਹ ਵੀ ਬਚਨ ਸਿੰਘ ਵਾਲੀ ਢਾਣੀ ਏ।
ਅੱਛਾ ਜੀ।
ਜਿਹੜੀ ਸੰਗਤ ਆਈ ਏ, ਇਹ ਸੰਗਤ ਲੈ ਕੇ ਆਏ ਨਾਲ ਚਾਰਾ ਤੇ ਨਾਲ ਰਾਸ਼ਨ ਦੀਆਂ ਕਿੱਟਾਂ ਲਿਆਏ ਨੇ।
ਜੀ। ਜੀ।
ਔਰ ਅੱਜ ਜਿੱਥੇ ਪਹੁੰਚੇ ਵੀ ਬਚਨ ਸਿੰਘ ਦੀ ਢਾਣੀ।
ਇਹ ਜਿੱਥੇ ਹੁਣ ਪਹੁੰਚੇ ਖਲੇ ਆ, ਇਹ ਵੀ ਬਚਨ ਸਿੰਘ ਦੀ ਢਾਣੀ ਏ, ਤੇ ਜਿੱਥੋਂ ਆਏ ਆ ਉਹ ਵੀ ਬਚਨ ਸਿੰਘ ਦੀ ਢਾਣੀ ਏ।
ਕਿਆ ਬਾਤ ਹੈ।
ਤੇ ਬੇਨਤੀ ਇਹ ਹੀ ਏ ਵੀ ਸਮਾਨ ਉਹਨੂੰ ਮਿਲੇ ਜਿਹੜਾ ਡੁੱਬਿਆ ਹੈ।
ਜੀ ਬਿਲਕੁਲ।
ਜਿਹੜੇ ਲੋਕ ਝੂਠ ਮਾਰ ਕੇ ਸਮਾਨ ਲੈਂਦੇ ਨੇ, ਬੇਨਤੀ ਮੇਰੀ ਕੰਨ ਖੋਲ ਕੇ ਸੁਣ ਲਓ, ਰੱਬ ਨੇ ਫਿਰ ਉੱਥੇ ਆ ਜਾਣਾ ਅਗਲੇ ਸਾਲ।
ਬਿਲਕੁਲ ਜੀ।
ਜੇ ਤੁਸੀਂ ਆਖੋ ਨਾ ਵੀ ਕਿਸੇ ਗਰੀਬ ਦਾ ਹੱਕ ਮਾਰ ਲਾਂਗੇ, ਜਿਹੜਾ ਗਰੀਬ ਤੋਂ ਗਰੀਬ ਏ ਉਹਨੂੰ ਵੀ ਦਿਓ ਜਿਹਦਾ ਹੱਕ ਬਣਦਾ ਹੈ।
ਜੀ।
ਜੇ ਕਿਸੇ ਦਾ ਤੁਸੀਂ ਹੱਕ ਖਾਓਗੇ ਤਾਂ ਤੁਹਾਡੇ ਵਾਸਤੇ ਬਹੁਤ ਮਾੜਾ ਹੈ।
ਬਾਬਾ ਜੀ, ਇੱਥੇ ਤੁਹਾਨੂੰ ਲੱਗਿਆ ਵਾਕਈ ਲੋਕ ਲੋੜਵੰਦ ਨੇ?
ਬਿਲਕੁਲ ਬਿਲਕੁਲ ਲੋੜਵੰਦ ਨੇ, ਸਾਨੂੰ ਪਾਣੀ ਸਾਰਾ ਦਿਸੀ ਜਾਂਦਾ ਹੁਣ।
ਹਾਂਜੀ, ਬਿਲਕੁਲ।
ਇਹ ਕੱਲ ਮੈਂ ਵੱਡੀ ਬੱਸ ਲੈ ਕੇ ਆਇਆ, ਇਹਨਾਂ ਬੰਦਿਆਂ ਨੂੰ ਪਹਿਲਾਂ ਸਾਰਿਆਂ ਨੂੰ ਵਿਖਾਇਆ, ਮੌਕਾ ਵਿਖਾਇਆ।
ਜੀ ਬਿਲਕੁਲ।
ਇਹ ਮੁੱਠਿਆਂ ਵਾਲੇ ਵੀ ਕੱਲ ਗਏ ਨੇ, ਇੱਕ ਟਰਾਲੀ ਅਸੀਂ ਮੁੱਠਿਆਂ ਵਾਲੇ ਘੱਲੀ ਉਧਰ।
ਜੀ।
ਅਜੇ ਦੋ ਟਰਾਲੀਆਂ ਲਾਧੂ ਅੱਗੇ ਘੱਲਣ ਲੱਗੇ ਨੇ ਆ।
ਜੀ।
ਵੀ ਜਿੱਥੇ ਜਿੱਥੇ ਮੌਕਾ ਸਾਨੂੰ ਦੇ ਦੇਣ ਵੀ ਸਹੀ ਸਮਾਨ ਲੱਗਦਾ ਹੈ।
ਜੀ।
ਹੁਣ ਅਸੀਂ ਗਏ ਸਾਂ ਟਾਹਲੀ ਵਾਲੇ, ਸਾਨੂੰ ਉੱਥੇ ਕੁਝ ਨਹੀਂ ਡੁੱਬਿਆ ਦਿਸਿਆ।
ਜੀ। ਜੀ।
ਵੀ ਜਿਹੜਾ ਪਾਣੀ ਲੰਘਦਾ ਪਿਆ ਉਹ ਫਾੜ 'ਚ ਤਾਂ ਆਉਣਾ ਹੀ ਹੈ ਪਾਣੀ ਹੁਣ।
ਹਾਂਜੀ ਹਾਂਜੀ।
ਹੁਣ ਇੱਥੇ ਦੱਸੋ, ਜਿੰਨਾ ਪੰਧ ਨਿਗਾਹ ਮਾਰੋਗੇ ਓਨਾ ਪੰਧ ਪਾਣੀ ਦਿਸਦਾ ਹੈ।
ਬਿਲਕੁਲ ਜੀ।
ਤੇ ਇਹਨਾਂ ਦੀ ਬਿਲਕੁਲ ਜ਼ਰੂਰਤ ਹੈ, ਇਹਨਾਂ ਦੇ ਨਾਲ ਇਹਨਾਂ ਨੂੰ ਸਹਿਯੋਗ ਜਿੰਨਾ ਵੀ ਸੰਗਤਾਂ ਕੋਲੋਂ ਦਿੱਤਾ ਜਾਏ।
ਜੀ।
ਮੇਰੇ ਵੱਲੋਂ ਤਾਂ ਇਹ ਵੀ ਬੇਨਤੀ ਹੈ ਵੀ ਭਾਈ ਵੇਖ ਕੇ ਸਮਾਨ ਵੰਡੋ, ਐਵੇਂ ਸਮਾਨ ਕਿਸੇ ਨਾ ਵੰਡੋ।
ਇਹ ਲੋਕਾਂ ਦੀ ਦਸਾਂ ਨੌਵਾਂ ਦੀ ਕਿਰਤ ਏ, ਕਿਰਤ ਜਾਇਆ ਨਹੀਂ ਜਾਣੀ ਚਾਹੀਦੀ ਕਿਸੇ ਦੀ ਵੀ।
ਬਿਲਕੁਲ।
ਜੇ ਕਿਸੇ ਗਰੀਬ ਦੇ ਮੂੰਹ 'ਚ ਪਏਗਾ, ਭਲਾ ਤਾਂ ਹੋਵੇਗਾ। ਮਹਾਰਾਜ ਨੇ ਆਖਿਆ ਵੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੈ।
ਬਿਲਕੁਲ।
ਤੇ ਜੇ ਆਪਾਂ ਉਹਦੇ ਮੂੰਹ 'ਚ ਪਾਵਾਂਗੇ ਹੀ ਨਾ, ਆਪਾਂ ਵੇਹਨੇ ਵੀ ਆਹ ਤਾਂ ਚੌਧਰੀ ਤਗੜਾ, ਇਹਨੂੰ ਦੇ ਦਿਓ, ਆਹ ਜੱਟ ਤਗੜਾ, ਇਹਨੂੰ ਦੇ ਦਿਓ, ਆਹ ਮਹਾਜਨ ਤਗੜਾ। ਮੈਨੂੰ ਹੁਣ ਇੱਕ ਬੰਦੇ ਦਾ ਫੋਨ ਆਈ ਜਾਂਦਾ ਸੀ।
ਜੀ।
ਮੈਂ ਉੱਥੇ ਨਾ ਜੱਟਾਂ ਦੇ ਘਰ ਲੱਭੇ ਨੇ ਵਾਹਵਾ ਸਾਰੇ, ਤੇ ਤੂੰ ਬਾਬਾ ਜੀ ਸਮਾਨ ਉਧਰ ਲੈ ਆ। ਮੈਂ ਵੀ ਬਾਬਾ ਨਹੀਂ ਸਮਾਨ ਲਿਆਏਗਾ।
ਜੀ।
ਵੀ ਜੇ ਤਾਂ ਬਾਬਾ ਜਿਹੜੇ ਪਿੰਡ ਜਾਏਗਾ, ਉੱਥੇ ਜਿਹੜੇ ਵੀ ਜਾਤੀ ਦਾ ਬੰਦਾ ਬੈਠਾ, ਉਹਨੂੰ ਰਾਸ਼ਨ ਜ਼ਰੂਰ ਮਿਲੇਗਾ।
ਜੀ।
ਤੇ ਨਹੀਂ ਤੇ ਫਿਰ ਆਪਾਂ ਬਾਬਾ ਜੱਜ ਸਿੰਘ ਨਾਲ ਨਹੀਂ ਜਾਏਗਾ ਕਿਸੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਨਹੀਂ ਹੋਣਾ ਚਾਹੀਦਾ, ਵੇਖੋ ਗਰੀਬ ਤਾਂ ਗਰੀਬ ਹੈ, ਇਹ ਥੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੇਰਾ ਨਾਮ ਹੈ ਜੀ ਰਾਜੂ ਰੋਮਾਣਾ।
ਜੀ।
ਅਸੀਂ ਬਾਬਾ ਦੀਪ ਸਿੰਘ ਗੁਰਦੁਆਰਾ ਸੰਤ ਬਾਬਾ ਆਤਮਾ ਸਿੰਘ ਜੀ ਦੀ ਅਗਵਾਈ 'ਚ ਇੱਥੇ ਮੰਨ ਲਓ ਢਾਣੀ ਬਚਨ ਸਿੰਘ, ਹੁਣ ਅਸੀਂ ਜਿਹੜੀ ਜਲਾਲਾਬਾਦ ਏਰੀਆ 'ਚ ਆ ਰਹੀ ਹੈ, ਤੇ ਪਹੁੰਚੇ ਹਾਂ।
ਹਾਂਜੀ।
ਤੇ ਇਸ ਤਰ੍ਹਾਂ ਵੀ ਜੋ ਵੀ ਉੱਥੋਂ ਦੀ ਐਲਨਾਬਾਦ ਦੀ ਸੰਗਤ ਹੈ, ਉਹਨਾਂ ਨੇ ਇੱਕ ਇੱਕ ਦਾਣਾ ਜਿਹੜਾ ਰਾਸ਼ਨ ਇਕੱਠਾ ਕੀਤਾ ਹੈ।
ਹਾਂਜੀ। ਹਾਂਜੀ।
ਔਰ ਲੋੜਵੰਦ, ਅਸੀਂ ਪਹਿਲਾਂ ਜੋ ਉੱਥੋਂ ਤੁਰੇ ਆ, ਬਾਬਾ ਜੀ ਨੇ ਸਾਨੂੰ ਇੱਕ ਹੀ ਚੀਜ਼ ਆਖੀ ਸੀ ਵੀ ਜੋ ਲੋੜਵੰਦ ਹੈ ਉਹਨਾਂ ਨੂੰ ਦੇਣਾ ਹੈ।
ਬਿਲਕੁਲ ਜੀ।
ਔਰ ਅਸੀਂ ਜੋ ਅੱਜ ਕੱਲ੍ਹ ਬਾਬਾ ਜੀ ਨਾਲ ਇਹਨਾਂ ਨਾਲ ਗਏ ਔਰ ਆਹ ਸਾਰਾ ਪਿੰਡਾਂ ਦਾ ਸਰਵੇ ਕੀਤਾ ਤੇ ਦੇਖਿਆ, ਕਿਉਂਕਿ ਇਸ ਏਰੀਆ ਦੇ ਵਿੱਚ ਅਸੀਂ ਦੇਖਿਆ ਵੀ ਲਗਭਗ 90% ਤੋਂ ਉੱਤੇ ਏਰੀਆ ਡੁੱਬਿਆ ਪਿਆ।
ਬਿਲਕੁਲ, ਬਿਲਕੁਲ।
90% ਤੋਂ। ਤੇ ਅਸੀਂ ਇੱਕ ਇੱਕ ਘਰ ਦਾ ਲਿਸਟ ਇਹਨਾਂ ਨੇ ਸਾਨੂੰ ਦਿੱਤੀ ਹੈ।
ਜੀ।
ਇਹਨਾਂ ਦਾ ਬਹੁਤ ਵਧੀਆ ਸਿਸਟਮ ਹੈ ਇਸ ਪਿੰਡ ਦਾ।
ਬਿਲਕੁਲ ਜੀ।
ਅਸੀਂ ਉਧਰ ਵੀ ਗਏ ਹਾਂ ਫਿਰੋਜ਼ਪੁਰ ਕੰਨੀ, ਉੱਥੇ ਦੇਖਿਆ ਅਸੀਂ, ਹੁਸੈਨੀ ਵਾਲੇ ਬਾਰਡਰ 'ਚ ਅਸੀਂ ਇੱਕ ਪਿੰਡ 'ਚ ਰੁਕੇ, ਉੱਥੇ ਦੇਖਿਆ ਵੀ ਲੋਕਾਂ ਨੇ ਨਾ ਵੀ ਇੰਨੀ ਬੁਰੀ ਹਾਲਾਤ
ਹਾਂਜੀ। ਹਾਂਜੀ।
ਖੋ ਮੋਹ
ਵੀ ਖੋ ਰਹੇ ਆ।
ਜੀ।
ਔਰ ਅਸੀਂ ਇਹ ਇੱਕ ਹੋਰ ਕਹਿੰਦੇ ਆ, ਹੁਣ ਅਸੀਂ ਪਿੱਛੋਂ ਆਏ ਆ, ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਨਾ, ਉਹ ਖੁਦ ਗੱਡੀਆਂ ਰੋਕ ਕੇ, ਸਾਡੀਆਂ ਟਰਾਲੀਆਂ ਖੁਦ ਦੀਆਂ ਰੋਕੀਆਂ, ਅੱਗੇ ਉਹਨਾਂ ਨੇ ਬੈਰੀਕੇਡ ਲਾਏ ਆ।
ਜੀ। ਹਾਂਜੀ।
ਔਰ ਉਹ ਕਹਿੰਦੇ ਵੀ ਨਹੀਂ, ਅੱਗੇ ਦੀ ਜ਼ਰੂਰਤ ਨਹੀਂ, ਪਿੱਛੇ ਤੋਂ। ਔਰ ਉਸ ਪਿੰਡ ਦੇ ਵਿੱਚ 1% ਵੀ ਨੁਕਸਾਨ ਨਹੀਂ। ਉਹ ਪਿੱਛੇ ਕਿਹੜਾ ਪਿੰਡ ਸੀ ਜੀ?
ਇਹ ਤੁਰਕੀ।
ਹਾਂਜੀ, ਧੁਨਕੀਆਂ ਪਿੰਡ ਹੈ ਕੋਈ।
ਹਾਂਜੀ।
ਔਰ ਮੈਂ ਤਾਂ ਕਹਿੰਦਾ ਵੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਇਸ ਚੀਜ਼ ਕੰਨੀ ਧਿਆਨ ਦੇਣ ਵੀ ਇਹ ਜਿਹਨੂੰ ਜ਼ਰੂਰਤ ਹੈ ਨਾ, ਉਹ ਉਹਦੇ ਕੋਲੇ ਪਹੁੰਚੇ।
ਹਾਂਜੀ। ਬਿਲਕੁਲ ਜੀ।
ਕਿਉਂਕਿ ਉਹਨਾਂ ਨੇ ਅੱਗੇ ਬੈਰੀਕੇਡ ਲਾ ਤੇ ਪੁਲਿਸ ਵਾਲੇ ਖੜੇ ਆ, ਕਹਿੰਦੇ ਜੀ ਕਿ ਰੋਕੋ ਟਰੈਕਟਰ, ਇੱਥੇ ਦਿਓ ਰਾਸ਼ਨ ਵੰਡੋ। ਕਿਉਂ ਵੰਡੀਏ ਅਸੀਂ?
ਇੱਕ ਮਿੰਟ।
ਜਿੱਥੇ ਜ਼ਰੂਰਤ ਹੈ ਅਸੀਂ ਉੱਥੇ ਵੰਡਾਂਗੇ।
ਬਿਲਕੁਲ ਜੀ।
ਅਸੀਂ ਉਵੇਂ ਨਹੀਂ ਦਿੰਦੇਗੇ। ਬਾਕੀ ਸਾਡਾ ਜਿੰਨਾ ਵੀ ਸਹਿਯੋਗ ਹੈ, ਇੱਕ ਹੋਰ ਤੁਹਾਨੂੰ ਦੱਸ ਦਿਆਂ ਵੀ ਇਹ ਢਾਣੀ ਬਚਨ ਸਿੰਘ ਹੈ।
ਹਾਂਜੀ।
ਔਰ ਅਸੀਂ ਐਲਨਾਬਾਦ ਦੇ ਵਿੱਚੋਂ ਵੀ ਢਾਣੀ ਬਚਨ ਸਿੰਘ ਚੋਂ ਆਏ ਹਾਂ।
ਕਿਆ ਬਾਤ।
ਜਿਹੜੀ ਸਾਡੀ ਪੰਚਾਇਤ ਹੈ ਢਾਣੀ, ਗ੍ਰਾਮ ਪੰਚਾਇਤ ਢਾਣੀ ਬਚਨ ਸਿੰਘ ਹੈ।
ਦੀ ਧੱਕ ਧੱਕ
ਔਰ ਅਸੀਂ ਕੱਲ੍ਹ ਦਾ ਜਿਹੜੇ ਸਾਡੇ ਦਿਲ 'ਚ ਹੈ ਨਾ ਵੀ ਜਦੋਂ ਇਹ ਪਾਣੀ ਸੁੱਕਦਾ,
ਠੀਕ ਹੈ ਨਾ ਗੱਲ।
ਹਾਂਜੀ।
ਅਸੀਂ ਤੁਹਾਡੇ ਨੰਬਰ ਵੀ ਲੈ ਲਏ ਆ।
ਹਾਂਜੀ।
ਹੋ ਸਕਦਾ ਅਸੀਂ ਜੋ ਡੀਜ਼ਲ ਸਾਡੇ ਤੋਂ ਸਰਿਆ ਜਾਂ ਕੋਈ ਹੋਰ ਚੀਜ਼,
ਜੀ।
ਡੀਏਪੀ ਪੁੱਜੀ ਜਾਂ ਕੋਈ
ਡੀਏਪੀ ਜਾਂ ਜੀ ਕਿਸ ਤਰ੍ਹਾਂ ਵੀ ਸਾਡਾ ਜਿੰਨਾ ਵੀ ਸਹਿਯੋਗ ਹੋਇਆ ਅਸੀਂ ਤੁਹਾਨੂੰ ਕਰਾਂਗੇ।
ਹਾਂਜੀ।
ਠੀਕ ਹੈ, ਧੰਨਵਾਦ ਜੀ।
ਧੰਨਵਾਦ।
ਇਹ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ।
ਜਿਹੜੀ ਘਬਾਏ ਦੀ ਪੁਲਿਸ ਏ, ਉਹ ਧੱਕੇ ਦੇ ਨਾਲ ਧੁਣਕੀਏ ਮਾਲ ਲਵਾਉਂਦੀ ਏ।
ਹਾਂਜੀ।
ਧੁਣਕੀਏ ਕੁਛ ਵੀ ਨਹੀਂ ਡੁੱਬਿਆ।
ਜੀ।
ਮੈਂ ਆਪਦੇ ਵੱਲੋਂ ਸਰਦਾਰ ਗੁਰਮੀਤ ਸਿੰਘ ਐਸਐਸਪੀ ਸਾਹਿਬ ਨੂੰ ਵੀ ਕਹਿਣਾ, ਮੈਂ ਬਾਬਾ ਜੱਜ ਸਿੰਘ ਬੋਲਣਾ ਪਿਆ।
ਇਹ ਜਿਹੜੀ ਘੁਬਾਏ ਦੀ ਪੁਲਿਸ ਉਹ ਸਾਡੇ ਨਾਲ ਧੱਕਾ ਕਰਕੇ ਲੋਕਾਂ ਤੋਂ ਆਂਹਦੇ ਸਮਾਨ ਪਿਛਾਂਹ ਲੈ ਜਾਓ ਤੇ ਡੁੱਬੇ ਅਗਾਂਹ ਪਏ ਨੇ, ਪਿਛਾਂਹ ਸਮਾਨ ਅਸੀਂ ਕਿਹਨੂੰ ਦੇਣਾ ਹੈ? ਤੇ ਇਹ ਬੇਨਤੀ ਕਰਨੇ ਆ ਮੈਂ ਐਸਐਸਪੀ ਨੂੰ, ਬਾਬੇ ਗੁਰਮੀਤ ਸਿੰਘ ਨੂੰ ਮੈਂ ਫੋਨ ਲਾ ਕੇ ਵੀ ਕਹਿਣਾ ਵੀ ਇਹ ਪੁਲਿਸ ਆਪਦੀ ਨੂੰ ਨੱਥ ਪਾਈ ਜਾਏ। ਇਹ ਜਿੱਥੇ ਆਉਂਦਾ ਸਮਾਨ, ਜਿੱਥੇ ਡੁੱਬਿਆ ਉਹਨਾਂ ਨੂੰ ਦੇਣਾ, ਦੂਜਿਆਂ ਨੂੰ ਸਮਾਨ ਅਸੀਂ ਕੋਈ ਨਹੀਂ ਦੇਣਾ ਤੇ ਨਾ ਅਸੀਂ ਦੇਣ ਦੇਣਾ। ਜੇ ਸਾਡੇ ਨਾਲ ਲੜਾਈ ਵੀ ਹੋ ਗਈ, ਅਸੀਂ ਤਾਂ ਵੀ ਤਕੜੇ ਆ, ਕੋਈ ਪਰਵਾਹ ਨਹੀਂ ਕਿਸੇ ਨੂੰ, ਨਹੀਂ ਕਿਸੇ ਦਾ ਸਮਾਨ ਲਾਹੁਣ ਦਿਆਂਗੇ। ਇਹ ਜਿਹੜਾ ਗਰੀਬ ਡੁੱਬਿਆ ਹੋਇਆ ਸਮਾਨ ਤਾਂ ਉਹਨੂੰ ਮਿਲਣਾ ਚਾਹੀਦਾ ਹੈ। ਤੇ ਇਹ ਐਸਐਸਪੀ ਨੂੰ ਮੇਰੇ ਵੱਲੋਂ ਬੇਨਤੀ ਹੈ, ਜੇ ਤੂੰ ਵੀਡੀਓ ਵਾਇਰਲ ਕਰੇ ਕੋਈ ਡਰ ਨਹੀਂ।
ਬਿਲਕੁਲ ਜੀ, ਬਿਲਕੁਲ ਜੀ।
ਇਹ ਘੁਬਾਏ ਦੀ ਪੁਲਿਸ ਹੈ ਤੇ ਜਿਹੜੇ ਆ ਬੈਠਾ ਹੈ ਧੁਣਕੀਆਂ ਪਿੰਡ ਵਾਲੇ, ਇਹ ਧੁਣਕੀਆਂ ਪਿੰਡ ਵਾਲਿਆਂ ਦੇ ਨੂੰ ਆਂਹਦੇ ਵੀ ਧੁਣਕੀਆਂ ਲਾਹ ਦਿਓ, ਧੁਣਕੀਆਂ ਡੁੱਬਿਆ ਕੁਛ ਨਹੀਂ ਤਾਂ ਅਸੀਂ ਲਾਹੀਏ ਕਿਵੇਂ?
ਖੁਦ ਨੂੰ ਰੋਕਿਆ ਜੀ। ਮੇਰੀ ਖੁਦ ਦੀ ਟਰਾਲੀ ਨੂੰ ਉਹਨਾਂ ਨੇ
ਬਿਲਕੁਲ ਜੀ।
ਇਹ ਬੇਨਤੀ ਸਾਡੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਐਲਨਾਬਾਦ ਤੋਂ ਆਈ, ਢਾਣੀ ਬਚਨ ਸਿੰਘ, ਇਹ ਪੰਚਾਇਤ ਗ੍ਰਾਮ ਢਾਣੀ ਬਚਨ ਸਿੰਘ ਦੀ ਤੋਂ ਆਈ ਹੈ ਤੇ ਐਲਨਾਬਾਦ ਦਾ ਸਹਿਯੋਗ ਪੂਰਾ ਪਰਿਵਾਰ ਸਾਰੇ ਉਹਨਾਂ ਦਾ ਨਗਰ ਦਾ ਸਹਿਯੋਗ ਕਰਕੇ ਢਾਣੀ ਬਚਨ ਸਿੰਘ ਦੀ ਸੇਵਾ ਲੈ ਕੇ ਆਈ।
ਪੂਰੇ ਐਲਨਾਬਾਦ ਦਾ ਸਹਿਯੋਗ ਹੈ ਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਵੀਰਾਂ ਦਾ। ਦੇਣ ਨਹੀਂ ਦੇ ਸਕਦੇ ਜਿਹੜੀ ਸੇਵਾ ਇਹਨਾਂ ਨੇ ਸਾਡੇ ਤੱਕ ਪਹੁੰਚਾਈ, ਬਹੁਤ ਲੋੜ ਸੀ ਇਹ ਸੇਵਾ ਦੀ ਜੀ। ਕਈ ਗਲਤ ਸ਼ਰਾਰਤੀ ਅਨਸਰ ਪਿੱਛੇ ਇਹਨਾਂ ਨੂੰ ਖਰਾਬ ਕਰਦੇ ਨੇ। ਬਾਰਡਰ ਏਰੀਆ ਜਿੰਨਾ ਡੁੱਬਿਆ ਪਿਆ ਉਹਨਾਂ ਦਾ ਨਾਮ ਬਦਨਾਮ ਜ਼ਿਆਦਾ ਹੁੰਦਾ ਹੈ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਤੁਹਾਨੂੰ ਸਹੀ ਲੱਗਦਾ ਤੁਸੀਂ ਆਪ ਵਰਤਾ ਦਿਓ। ਜੇ ਇਹਨਾਂ ਦਾ ਸਾਡੇ ਤੇ ਨਹੀਂ ਯਕੀਨ ਜਾਂ ਇਹਨਾਂ ਤੇ ਤੁਸੀਂ ਆਪ ਵੇਖੋ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਮਾੜੀ ਗੌਰ ਕਰਨ। ਘੁਬਾਇਆ ਪੁਲਿਸ ਚੌਂਕੀ ਨੂੰ ਬਲਕਾਰ ਸਿੰਘ ਨੂੰ ਬੇਨਤੀ ਕਰਦੇ ਹਾਂ ਜੀ। ਤਾਂ ਕਰਕੇ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜੀ। ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੱਲ੍ਹ ਅਸੀਂ ਇਸ ਢਾਣੀ ਦੇ ਵਿੱਚ ਦੌਰਾ ਕਰਕੇ ਗਏ ਸੀ। ਬਾਬਾ ਜੱਜ ਸਿੰਘ ਜੀ ਸਾਡੇ ਨਾਲ ਆਏ ਸੀਗੇ। ਅਸੀਂ ਇੱਥੇ ਦੌਰਾ ਕਰਿਆ ਵੀ ਸਾਨੂੰ ਲੱਗਿਆ ਵੀ ਇੱਥੇ ਰਾਸ਼ਨ ਦੀ ਬਹੁਤ ਜ਼ਰੂਰਤ ਹੈ। ਇਹ ਢਾਣੀ ਵਾਲੇ ਬੋਲੇ ਜੀ ਵੀ ਇੱਥੇ ਤੂੜੀ ਦੀ ਕੋਈ ਜ਼ਰੂਰਤ ਨਹੀਂ ਗੀ, ਤੂੜੀ ਦੀ ਇੰਨੀ ਲੋੜ ਨਹੀਂ, ਪੱਠੇ ਚਾਰੇ ਦੀ ਜ਼ਰੂਰਤ ਹੈਗੀ ਜੀ, ਜਾਂ ਜਿਵੇਂ ਫੀਡ ਹੋਇਆ ਜਾਂ ਕੋਈ ਸਾਈਲੇਜ ਜਿਹਨੂੰ ਅਚਾਰ ਬੋਲ ਦਿੰਦੇ ਆ ਪਸ਼ੂਆਂ ਦਾ, ਉਸ ਦੀ ਲੋੜ ਹੈ ਜੀ। ਅੱਜ ਅਸੀਂ ਜੀ ਇੱਕ ਟਰਾਲੀ ਇੱਥੇ ਅਚਾਰ ਦੀ ਤੇ ਰਾਸ਼ਨ ਦੀਆਂ ਕਿੱਟਾਂ ਲੈ ਕੇ ਆਏ ਜੀ, ਨਾਲ ਜਲ ਦੀ ਸੇਵਾ ਜੀ ਸਾਡੇ ਨਾਲ ਜੀ। ਅਸੀਂ ਉਸ ਢਾਣੀ ਤੋਂ ਬਚਨ ਸਿੰਘ ਗ੍ਰਾਮ ਪੰਚਾਇਤ ਐਲਨਾਬਾਦ ਤੋਂ ਆਏ ਹਾਂ ਜੀ ਤੇ ਸਾਡੇ ਉੱਤੇ ਪੰਚਾਇਤ ਦੇ ਉੱਤੇ ਜੋ ਵੀ ਜਿਹੜੇ ਇੱਥੇ ਬੰਦੇ ਆਏ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਹੱਥ ਹੈ ਸਾਰੀ, ਜਿੰਨੇ ਵੀ ਜਥੇਦਾਰ ਇੱਥੇ ਪਹੁੰਚੇ ਆ ਸੇਵਾ ਕਰਨ ਲਈ, ਕਿਉਂਕਿ ਉੱਥੋਂ ਬਾਬਾ ਆਤਮਾ ਸਿੰਘ ਜੀ ਨੇ ਅਰਦਾਸ ਕਰਕੇ ਤੋਰਿਆ ਸੀਗਾ ਸਾਨੂੰ।
ਅੱਗੇ ਵੀ ਧੰਨ ਧੰਨ ਬਾਬਾ ਆਤਮਾ ਸਿੰਘ ਔਰ ਅਸੀਂ।
ਇੱਥੇ ਅਸੀਂ ਰੁਕੇ ਵੀ ਗੁਰੂ ਘਰ ਦੇ ਵਿੱਚ ਰੁਕੇ ਆ। ਰਾਸ਼ਨ ਜੋ ਅਸੀਂ ਵੰਡਣ ਲੱਗੇ ਆ ਇੱਥੇ, ਇਹ ਵੀ ਗੁਰੂ ਘਰ 'ਚ ਹੀ ਹੈ ਜੀ ਸਾਰਾ। ਬਾਕੀ ਇਹਨਾਂ ਦਾ ਸਾਨੂੰ ਸਭ ਤੋਂ ਸੋਹਣੀ ਚੀਜ਼ ਇਹ ਲੱਗੀ ਕਿ ਜਿਹੜਾ ਲਿਸਟਾਂ ਬਣਾਈਆਂ ਢਾਣੀ ਘਰਾਂ ਦੀਆਂ ਜੀ, ਵੀ ਕੋਈ ਘਰ ਦੇ ਵਿੱਚ ਡਬਲ ਨਾ ਜਾਵੇ, ਕੋਈ ਵਾਂਝਾ ਨਾ ਰਵੇ ਜੀ। ਬਹੁਤ ਬਹੁਤ ਧੰਨਵਾਦ ਜੀ ਵੀਰ ਜੀ ਤੁਹਾਡਾ ਵੀ ਜੀ। ਹਾਂਜੀ, ਠੀਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨਿਆ।
ਸਤਿ ਸ੍ਰੀ ਅਕਾਲ।
ਪਹਿਲਾਂ ਗੁਰਦੁਆਰਾ ਸਾਹਿਬ।